ਸਤਿ ਸ਼੍ਰੀ ਅਕਾਲ ਜੀ। ਕੀ ਲੋੜ ਆ ਇੰਨਾ ਸਾਰਾ ਖਾਣਾ ਬਣਾਉਣ ਦੀ? ਤੇਰੇ ਮੰਮੀ ਪਾਪਾ ਹੀ ਤਾਂ ਆ ਰਹੇ ਆ, ਸਿਰਫ ਚਾਹ ਦੇ ਨਾਲ ਬਿਸਕੁਟ ਦੇ ਦੇਵੀਂ। ਅਸੀਂ ਸਾਰੇ ਗਰੀਬਾਂ ਦਾ ਠੇਕਾ ਨਹੀਂ ਲਿਆ, ਸਮਝ ਗਈ? ਤੇ ਵੈਸੇ ਵੀ ਉਹ ਕੀ ਲੈ ਕੇ ਆਉਂਦੇ ਆ ਤੇਰੇ ਲਈ? ਕੁਝ ਦੇਣ ਦੀ ਔਕਾਤ ਤਾਂ ਹੈ ਨਹੀਂ ਉਹਨਾਂ ਦੀ, ਘਟੀਆ ਜਿਹਾ ਸਮਾਨ ਚੁੱਕ ਲਿਆਉਂਦੇ ਆ ਤੇਰੇ ਲਈ। ਸੰਦੀਪ ਦੀ ਸੱਸ ਗੁੱਸੇ ਨਾਲ ਬੋਲੀ। ਇਹ ਸੁਣਦੇ ਹੀ ਸੰਦੀਪ ਦੀ ਸਾਰੀ ਖੁਸ਼ੀ ਇੱਕ ਪਲ ਵਿੱਚ ਹੀ ਚਕਨਾਚੂਰ ਹੋ ਗਈ। ਕਿੰਨੀ ਖੁਸ਼ ਸੀ ਅੱਜ ਸੰਦੀਪ ਸਵੇਰ ਤੋਂ ਹੀ, ਜਦੋਂ ਦਾ ਉਹਦੇ ਪਾਪਾ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਦੱਸਿਆ ਸੀ ਕਿ ਅਸੀਂ ਤੇਰੇ ਕੋਲ ਆ ਰਹੇ ਹਾਂ ਤੈਨੂੰ ਮਿਲਣ, ਤਾਂ ਸੰਦੀਪ ਫੋਨ ਕੱਟ ਕੇ ਛੇਤੀ ਨਾਲ ਖਾਣੇ ਦੀ ਤਿਆਰੀ ਕਰਨ ਗਈ ਹੀ ਸੀ ਕਿ ਉਹਦੀ ਸੱਸ ਰਸੋਈ 'ਚ ਆ ਕੇ ਕਹਿਣ ਲੱਗੀ, ਬਹੂ ਇੰਨੀ ਛੇਤੀ ਵਿੱਚ ਕਿਹਦੇ ਲਈ ਖਾਣਾ ਬਣਾਉਣ ਲੱਗੀ ਆ? ਤੇ ਜਦੋਂ ਸੰਦੀਪ ਨੇ ਆਪਣੇ ਮੰਮੀ ਪਾਪਾ ਦੇ ਆਉਣ ਦੀ ਖਬਰ ਦੱਸੀ ਤਾਂ ਉਹਦੀ ਸੱਸ ਨੇ ਸੰਦੀਪ ਦੇ ਮੰਮੀ ਪਾਪਾ ਲਈ ਇਹੋ ਜਿਹੇ ਲਫ਼ਜ਼ ਕਹੇ ਕਿ ਸੰਦੀਪ ਦੀ ਸਾਰੀ ਖੁਸ਼ੀ ਜਿਵੇਂ ਛੂ ਮੰਤਰ ਹੋ ਗਈ ਹੋਵੇ। ਫਿਰ ਥੋੜੀ ਦੇਰ ਬਾਅਦ ਸੰਦੀਪ ਦੀ ਸੱਸ ਆਪਣੇ ਕਮਰੇ ਤੋਂ ਬਾਹਰ ਆ ਕੇ ਕਹਿਣ ਲੱਗੀ, ਮੇਰੀ ਸਹੇਲੀ ਦਾ ਫੋਨ ਆਇਆ ਆ, ਉਹ ਮੈਨੂੰ ਆਪਣੇ ਨਾਲ ਬਾਜ਼ਾਰ ਜਾਣ ਨੂੰ ਕਹਿ ਰਹੀ ਆ, ਇਸ ਲਈ ਮੈਂ ਉਹਦੇ ਨਾਲ ਬਾਜ਼ਾਰ ਚੱਲੀ ਆ। ਤੇਰੇ ਮੰਮੀ ਪਾਪਾ ਆਉਣ ਤਾਂ ਉਹਨਾਂ ਨੂੰ ਮੇਰੇ ਵੱਲੋਂ ਨਮਸਤੇ ਕਹਿ ਦੀਂ। ਇੰਨਾ ਕਹਿ ਕੇ ਸੰਦੀਪ ਦੀ ਸੱਸ ਬਾਹਰ ਚਲੀ ਗਈ। ਸੰਦੀਪ ਸਮਝ ਗਈ ਸੀ ਕਿ ਉਹਦੀ ਸੱਸ ਜਾਣਬੁੱਝ ਕੇ ਬਾਹਰ ਚਲੀ ਗਈ ਆ ਤਾਂ ਕਿ ਉਹਨੂੰ ਸੰਦੀਪ ਦੇ ਮਾਪਿਓ ਨੂੰ ਮਿਲਣਾ ਨਾ ਪਵੇ। ਵੈਸੇ ਵੀ ਇਹ ਡਰਾਮਾ ਉਹ ਪਹਿਲਾਂ ਵੀ ਕਈ ਵਾਰ ਕਰ ਚੁੱਕੀ ਸੀ। ਸੰਦੀਪ ਇੱਕ ਗਰੀਬ ਘਰ ਦੀ ਧੀ ਸੀ। ਸੰਦੀਪ ਤੇ ਆਕਾਸ਼ ਦਾ ਰਿਸ਼ਤਾ ਸੰਦੀਪ ਦੀ ਭੂਆ, ਜਿਹੜੀ ਕਿ ਆਕਾਸ਼ ਦੀ ਚਾਚੀ ਸੀ, ਉਹਨੇ ਕਰਵਾਇਆ ਸੀ। ਸੰਦੀਪ ਦੀ ਭੂਆ ਤਾਂ ਬਸ ਇਹੀ ਚਾਹੁੰਦੀ ਸੀ ਕਿ ਉਹਦੀ ਭਤੀਜੀ ਹਮੇਸ਼ਾ ਖੁਸ਼ ਰਹੇ, ਇਸ ਲਈ ਉਹਨੇ ਆਕਾਸ਼ ਨਾਲ ਸੰਦੀਪ ਦਾ ਰਿਸ਼ਤਾ ਕਰਵਾ ਦਿੱਤਾ। ਇਸ ਰਿਸ਼ਤੇ ਤੋਂ ਸੰਦੀਪ ਵੀ ਬਹੁਤ ਖੁਸ਼ ਸੀ, ਪਰ ਉਹ ਨਹੀਂ ਜਾਣਦੀ ਸੀ ਕਿ ਉਹਨੂੰ ਵਿਆਹ ਤੋਂ ਬਾਅਦ ਸੱਸ ਦੇ ਇੰਨੇ ਤਾਅਨੇ ਸੁਣਨੇ ਪੈਣਗੇ। ਥੋੜੀ ਹੀ ਦੇਰ ਵਿੱਚ ਸੰਦੀਪ ਦੇ ਮੰਮੀ ਪਾਪਾ ਸੰਦੀਪ ਦੇ ਘਰ ਆ ਗਏ। ਰਸਤੇ ਵਿੱਚ ਉਹਨਾਂ ਨੇ ਸੰਦੀਪ ਲਈ ਕੁਝ ਫਲ ਤੇ ਮਠਿਆਈ ਖਰੀਦ ਲਈ, ਜਿਹੜੀ ਆ ਕੇ ਉਹਨਾਂ ਨੇ ਸੰਦੀਪ ਨੂੰ ਦੇ ਦਿੱਤੀ। ਤਾਂ ਸੰਦੀਪ ਕਹਿਣ ਲੱਗੀ, ਮੰਮੀ ਤੁਸੀਂ ਇੰਨੀ ਖੇਚਲ ਕਿਉਂ ਕਰਦੇ ਹੋ, ਰਹਿਣ ਦਿਆ ਕਰੋ, ਕੀ ਲੋੜ ਸੀ ਇਹਨਾਂ ਸਾਰੀਆਂ ਚੀਜ਼ਾਂ ਦੀ? ਤਾਂ ਸੰਦੀਪ ਦੀ ਮੰਮੀ ਕਹਿਣ ਲੱਗੀ, ਪੁੱਤ ਧੀ ਦੇ ਘਰ ਖਾਲੀ ਹੱਥ ਨਹੀਂ ਆਉਂਦੇ, ਭੈਣ ਜੀ ਕਿੱਥੇ ਆ, ਉਹ ਕਿਤੇ ਦਿਖਾਈ ਨਹੀਂ ਦੇ ਰਹੇ। ਤਾਂ ਸੰਦੀਪ ਝਿਜਕਦੇ ਹੋਏ ਬੋਲੀ, ਮੰਮੀ ਉਹ ਨਾ ਆਪਣੀ ਸਹੇਲੀ ਨਾਲ ਬਾਹਰ ਕਿਸੇ ਕੰਮ ਲਈ ਗਈ ਆ, ਉਹ ਜਾਣਾ ਤਾਂ ਨਹੀਂ ਚਾਹੁੰਦੇ ਸੀ ਪਰ ਉਹਨਾਂ ਦੀ ਸਹੇਲੀ ਨੇ ਬੜੀ ਜਿੱਦ ਕੀਤੀ ਸੀ, ਇਸ ਲਈ ਉਹਨਾਂ ਨੂੰ ਜਾਣਾ ਪਿਆ। ਤਾਂ ਸੰਦੀਪ ਦੀ ਮੰਮੀ ਬੋਲੀ, ਕੋਈ ਗੱਲ ਨਹੀਂ ਪੁੱਤ, ਅਸੀਂ ਉਹਨਾਂ ਨਾਲ ਫੋਨ ਤੇ ਗੱਲ ਕਰ ਲਵਾਂਗੇ। ਸੰਦੀਪ ਨੇ ਹਜੇ ਤੱਕ ਆਪਣੇ ਮੰਮੀ ਪਾਪਾ ਨੂੰ ਕਦੀ ਵੀ ਆਪਣੇ ਸਹੁਰੇ ਪਰਿਵਾਰ ਦੇ ਵਿਹਾਰ ਬਾਰੇ ਕੁਝ ਨਹੀਂ ਦੱਸਿਆ ਸੀ। ਸੰਦੀਪ ਆਪਣੇ ਮੰਮੀ ਪਾਪਾ ਨੂੰ ਸਾਰਾ ਕੁਝ ਦੱਸ ਕੇ ਉਹਨਾਂ ਨੂੰ ਟੈਨਸ਼ਨ ਨਹੀਂ ਸੀ ਦੇਣਾ ਚਾਹੁੰਦੀ। ਸੰਦੀਪ ਦੇ ਮੰਮੀ ਪਾਪਾ ਤਾਂ ਇਹੋ ਸੋਚਦੇ ਸੀ ਕਿ ਜਿਵੇਂ ਉਹਨਾਂ ਦਾ ਜਵਾਈ ਬੜਾ ਚੰਗਾ ਆ, ਉਵੇਂ ਹੀ ਸਾਰਾ ਪਰਿਵਾਰ ਵੀ ਚੰਗਾ ਹੋਊਗਾ। ਮੰਮੀ ਪਾਪਾ ਲਈ ਰਸੋਈ ਵਿੱਚੋਂ ਸੰਦੀਪ ਨੇ ਜਾ ਕੇ ਚਾਹ ਬਿਸਕੁਟ ਲੈ ਆਂਦੇ। ਉਹਨੂੰ ਬੜੀ ਹੀ ਸ਼ਰਮ ਮਹਿਸੂਸ ਹੋ ਰਹੀ ਸੀ ਤੇ ਉਹ ਸੋਚ ਰਹੀ ਸੀ, ਮੈਂ ਇਹ ਕਿਹੋ ਜਿਹੀ ਦੁਵਿਧਾ ਵਿੱਚ ਫਸ ਗਈ ਹਾਂ ਜਿਹੜਾ ਮੈਂ ਚਾਹ ਕੇ ਵੀ ਅੱਜ ਆਪਣੇ ਮੰਮੀ ਪਾਪਾ ਨੂੰ ਆਪਣੇ ਘਰ ਖਾਣਾ ਨਹੀਂ ਖਵਾ ਸਕਦੀ। ਸੰਦੀਪ ਦੇ ਮੰਮੀ ਪਾਪਾ ਚਾਹ ਪੀ ਕੇ ਆਪਣੇ ਘਰ ਲਈ ਰਵਾਨਾ ਹੋ ਗਏ। ਸੰਦੀਪ ਦੀ ਸੱਸ ਵੀ ਹੁਣ ਆਪਣੀ ਸਹੇਲੀ ਨਾਲ ਘੁੰਮ ਫਿਰ ਕੇ ਘਰ ਆ ਚੁੱਕੀ ਸੀ। ਸੰਦੀਪ ਦੀ ਸੱਸ ਨੇ ਜਿਵੇਂ ਹੀ ਰਸੋਈ ਵਿੱਚ ਪਏ ਹੋਏ ਫਲ ਤੇ ਮਠਿਆਈ ਵੇਖੀ ਤਾਂ ਉਹ ਸਮਝ ਗਈ ਕਿ ਸਾਰਾ ਸਮਾਨ ਸੰਦੀਪ ਦੇ ਮੰਮੀ ਪਾਪਾ ਹੀ ਲਿਆਏ ਹੋਣਗੇ। ਉਹਨੇ ਜ਼ੋਰ ਨਾਲ ਸੰਦੀਪ ਨੂੰ ਆਵਾਜ਼ ਦਿੱਤੀ। ਸੰਦੀਪ ਦੇ ਆਉਂਦਿਆਂ ਹੀ ਉਹ ਕਹਿਣ ਲੱਗੀ, ਇਹ ਕਿਹੋ ਜਿਹੇ ਗਲੇ ਸੜੇ ਫਲ ਲੈ ਕੇ ਆਇਆ ਤੇਰੇ ਮੰਮੀ ਪਾਪਾ, ਇਹ ਕੌਣ ਖਾਊਗਾ? ਏਦਾਂ ਕਰੀਂ, ਕੱਲ੍ਹ ਇਹ ਸਾਰਾ ਸਮਾਨ ਕੰਮ ਵਾਲੀ ਨੂੰ ਦੇ ਦੇਵੀਂ। ਅਗਲੀ ਵਾਰ ਤੇਰੇ ਮੰਮੀ ਪਾਪਾ ਆਉਣ ਤਾਂ ਉਹਨਾਂ ਨੂੰ ਕਹਿ ਦੇਵੀਂ ਕਿ ਸਾਡੇ ਘਰ ਇਹੋ ਜਿਹਾ ਗਲਿਆ ਸੜਿਆ ਸਮਾਨ ਨਾ ਲੈ ਕੇ ਆਇਆ ਕਰਨ। ਜੇ ਚੰਗਾ ਸਮਾਨ ਦੇਣ ਦੀ ਔਕਾਤ ਨਹੀਂ ਆ ਤਾਂ ਕੋਈ ਗੱਲ ਨਹੀਂ, ਪਰ ਘੱਟ ਤੋਂ ਘੱਟ ਇਹੋ ਜਿਹਾ ਬੇਕਾਰ ਸਮਾਨ ਨਾ ਲਿਆਇਆ ਕਰਨ। ਤੇ ਪਤਾ ਨਹੀਂ ਕਿਵੇਂ ਧੀ ਦੇ ਘਰ ਆ ਕੇ ਚਾਹ ਪਾਣੀ ਪੀ ਲੈਂਦੇ ਆ। ਉਹਨਾਂ ਨੂੰ ਨਹੀਂ ਪਤਾ ਕਿ ਧੀ ਦੇ ਘਰ ਦਾ ਤਾਂ ਪਾਣੀ ਵੀ ਨਹੀਂ ਪੀਂਦੇ ਲੋਕ। ਤੇਰਾ ਮਾਂ ਪਿਓ ਤਾਂ ਸਾਡੇ ਲਈ ਮੁਸੀਬਤ ਆ, ਉਹ ਨਾ ਹੀ ਆਇਆ ਕਰਨ ਤਾਂ ਚੰਗਾ ਹੋਊਗਾ। ਜਦੋਂ ਵੀ ਉਹ ਆਉਂਦੇ ਆ, ਮੈਨੂੰ ਤਾਂ ਐਵੇਂ ਲੱਗਦਾ ਆ ਕੋਈ ਮੁਸੀਬਤ ਹੀ ਘਰ ਆ ਗਈ ਹੋਵੇ। ਕੁੜੀ ਵਿਆਹੁਣ ਦੇ ਬਾਅਦ ਵਾਰ-ਵਾਰ ਕੀ ਕੁੜੀ ਨੂੰ ਮਿਲਣਾ ਹੁੰਦਾ ਆ? ਹੁਣ ਆਪਣੀ ਕੁੜੀ ਨੂੰ ਆਪਣਾ ਘਰ ਵੀ ਸਾਂਭਣ ਦੇਣ। ਆਪਣੀ ਸੱਸ ਦੀਆਂ ਕੌੜੀਆਂ ਗੱਲਾਂ ਸੁਣ ਕੇ ਸੰਦੀਪ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਦੋਂ ਹੀ ਬਾਹਰ ਦਾ ਦਰਵਾਜ਼ਾ ਖੜਕਿਆ। ਸੰਦੀਪ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਉਹਦੀ ਨਨਾਣ ਪ੍ਰੀਤ ਖੜੀ ਸੀ। ਉਹ ਕਾਲਜ ਤੋਂ ਆਈ ਸੀ। ਪ੍ਰੀਤ ਨੇ ਅੰਦਰ ਆ ਕੇ ਵੇਖਿਆ ਤਾਂ ਉਹਦੀ ਮਾਂ ਦੇ ਹੱਥ 'ਚ ਫਲ ਤੇ ਮਠਿਆਈਆਂ ਸੀ। ਪ੍ਰੀਤ ਨੂੰ ਵੇਖਦੇ ਹੀ ਸੰਦੀਪ ਦੀ ਸੱਸ ਫਿਰ ਤੋਂ ਉਹੀ ਗੱਲਾਂ ਕਰਨ ਲੱਗ ਪਈ, ਇਹ ਵੇਖ, ਤੇਰੀ ਭਾਬੀ ਦਾ ਮਾਂ ਪਿਓ ਇਹ ਕਿਹੋ ਜਿਹਾ ਸਮਾਨ ਲੈ ਕੇ ਆਇਆ ਆ। ਤਾਂ ਪ੍ਰੀਤ ਵੀ ਮੂੰਹ ਮਰੋੜਦੇ ਹੋਏ ਬੋਲੀ, ਭਾਬੀ ਦੇ ਮਾਂ ਪਿਓ ਦੀ ਔਕਾਤ ਇੱਥੋਂ ਤੱਕ ਹੀ ਆ ਮੰਮੀ, ਉਹ ਇਹੋ ਜਿਹੀਆਂ ਹੀ ਗਲੀਆਂ ਸੜੀਆਂ ਚੀਜ਼ਾਂ ਹੀ ਲਿਆ ਕੇ ਦੇ ਸਕਦੇ ਆ। ਸੱਸ ਤਾਂ ਸੱਸ। ਨਨਾਣ ਦੀਆਂ ਗੱਲਾਂ ਸੁਣ ਕੇ ਸੰਦੀਪ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਨਿਕਲੇ ਤੇ ਉਹ ਆਪਣੇ ਕਮਰੇ ਵਿੱਚ ਜਾ ਕੇ ਰੋਣ ਲੱਗੀ। ਉਸ ਦਿਨ ਸੰਦੀਪ ਪੂਰਾ ਦਿਨ ਰੋਂਦੀ ਰਹੀ। ਰਾਤ ਨੂੰ ਜਦੋਂ ਉਹਨੇ ਸਾਰੀਆਂ ਗੱਲਾਂ ਆਕਾਸ਼ ਨੂੰ ਦੱਸੀਆਂ ਤਾਂ ਆਕਾਸ਼ ਕਹਿਣ ਲੱਗਾ, ਸੰਦੀਪ, ਮੈਨੂੰ ਘਰ ਦੀਆਂ ਗੱਲਾਂ ਤੋਂ ਦੂਰ ਹੀ ਰੱਖ। ਤੂੰ ਤਾਂ ਜਾਣਦੀ ਆ ਕਿ ਮੇਰੇ ਲਈ ਮੇਰਾ ਪਰਿਵਾਰ ਹੀ ਸਭ ਕੁਝ ਆ ਤੇ ਮੈਂ ਘਰ 'ਚ ਕੋਈ ਕਲੇਸ਼ ਨਹੀਂ ਚਾਹੁੰਦਾ। ਘਰ ਵਿੱਚ ਸ਼ਾਂਤੀ ਬਣਾ ਕੇ ਰੱਖਣਾ ਚਾਹੁੰਦਾ ਆ ਮੈਂ। ਤਾਂ ਸਾਰੀਆਂ ਗੱਲਾਂ ਨੂੰ ਸਹਿਣਾ ਸਿੱਖ ਲੈ ਤੇ ਅੱਥਰੂ ਵਹਾਉਣਾ ਬੰਦ ਕਰ ਦੇ, ਕਿਉਂਕਿ ਮੈਂ ਆਪਣੀ ਮਾਂ ਤੇ ਭੈਣ ਨੂੰ ਜਾ ਕੇ ਕੁਝ ਨਹੀਂ ਕਹੂੰਗਾ, ਪਰ ਮੈਂ ਤੈਨੂੰ ਵੀ ਰੋਂਦੇ ਹੋਏ ਨਹੀਂ ਵੇਖ ਸਕਦਾ। ਸੰਦੀਪ ਸਮਝ ਚੁੱਕੀ ਸੀ ਕਿ ਆਕਾਸ਼ ਆਪਣੇ ਪਰਿਵਾਰ ਨੂੰ ਕੁਝ ਨਹੀਂ ਕਹਿਣ ਵਾਲਾ, ਤੇ ਸੰਦੀਪ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਉਹ ਆਪਣੀ ਸੱਸ ਨਾਲ ਬਹਿਸ ਕਰ ਸਕੇ। ਇਸ ਲਈ ਸੰਦੀਪ ਨੇ ਸੋਚ ਲਿਆ ਸੀ ਕਿ ਹੁਣ ਉਹ ਆਪਣੇ ਮੰਮੀ ਪਾਪਾ ਨੂੰ ਕਦੀ ਵੀ ਆਪਣੇ ਘਰ ਨਹੀਂ ਬੁਲਾਊਗੀ। ਸੰਦੀਪ ਨੂੰ ਹਰ ਰੋਜ਼ ਆਪਣੀ ਸੱਸ ਦੇ ਨਵੇਂ-ਨਵੇਂ ਤਾਅਨੇ ਸੁਣਨ ਨੂੰ ਮਿਲਦੇ ਸੀ। ਉਹ ਦੋਵੇਂ ਆਪ ਤਾਂ ਕੋਈ ਕੰਮ ਨਹੀਂ ਸੀ ਕਰਦੀਆਂ, ਪਰ ਸੰਦੀਪ ਦੇ ਹਰ ਕੰਮ 'ਚ ਨੁਕਸ ਜ਼ਰੂਰ ਕੱਢਦੀਆਂ ਸੀ। ਕਾਫੀ ਸਮਾਂ ਇਵੇਂ ਹੀ ਲੰਘ ਗਿਆ। ਸੰਦੀਪ ਵੀ ਬਹੁਤ ਸਮੇਂ ਤੋਂ ਆਪਣੇ ਪੇਕੇ ਨਹੀਂ ਗਈ ਸੀ, ਕਿਉਂਕਿ ਉਹਦੀ ਸੱਸ ਦਾ ਕਹਿਣਾ ਸੀ ਕਿ ਤੂੰ ਆਪਣੇ ਪੇਕੇ ਚਲੀ ਜਾਏਂਗੀ ਤਾਂ ਘਰ ਦਾ ਕੰਮ ਕੌਣ ਕਰੂਗਾ? ਪ੍ਰੀਤ ਕਾਲਜ ਚਲੀ ਜਾਂਦੀ ਆ ਤੇ ਮੇਰੀ ਵੀ ਸਿਹਤ ਠੀਕ ਨਹੀਂ ਰਹਿੰਦੀ, ਇਸ ਲਈ ਕੋਈ ਲੋੜ ਨਹੀਂ ਤੈਨੂੰ ਆਪਣੇ ਪੇਕੇ ਜਾਣ ਦੀ। ਸੰਦੀਪ ਹਰ ਗੱਲ ਤੇ ਚੁੱਪ ਹੀ ਰਹਿ ਜਾਂਦੀ, ਪਰ ਕਰ ਵੀ ਕੀ ਸਕਦੀ ਸੀ। ਸੰਦੀਪ ਦੇ ਪਾਪਾ ਇੱਕ ਵਾਰ ਫਿਰ ਆਫਿਸ ਦੇ ਕਿਸੇ ਕੰਮ ਲਈ ਸੰਦੀਪ ਦੇ ਲਾਗੇ ਪੈਂਦੇ ਸ਼ਹਿਰ ਵਿੱਚ ਆਏ ਹੋਏ ਸੀ, ਤਾਂ ਸੰਦੀਪ ਨੂੰ ਮਿਲੇ ਹੋਏ ਵੀ ਉਹਨਾਂ ਨੂੰ ਬਹੁਤ ਸਮਾਂ ਹੋ ਚੁੱਕਿਆ ਸੀ। ਇਸ ਲਈ ਉਹ ਅਚਾਨਕ ਹੀ ਆਪਣੀ ਕੁੜੀ ਦੇ ਸਹੁਰੇ ਪਹੁੰਚ ਗਏ। ਸੰਦੀਪ ਆਪਣੇ ਪਾਪਾ ਨੂੰ ਵੇਖ ਕੇ ਬਹੁਤ ਖੁਸ਼ ਹੋਈ। ਸੰਦੀਪ ਦੇ ਪਾਪਾ ਫਿਰ ਕੁਝ ਫਲ ਤੇ ਮਠਿਆਈਆਂ ਲੈ ਕੇ ਆਏ, ਜਿਹੜੇ ਉਹਨਾਂ ਨੇ ਸੰਦੀਪ ਨੂੰ ਫੜਾ ਦਿੱਤੇ। ਸੱਸ ਨੂੰ ਨਾ ਪਸੰਦ ਹੁੰਦੇ ਹੋਏ ਵੀ ਸੰਦੀਪ ਨੇ ਇਸ ਵਾਰ ਆਪਣੇ ਪਾਪਾ ਨੂੰ ਆਪਣੇ ਹੱਥ ਦਾ ਖਾਣਾ ਖਵਾਇਆ ਤੇ ਬੋਲੀ, "ਪਾਪਾ, ਅਗਲੀ ਵਾਰ ਨਾ ਮੰਮੀ ਨੂੰ ਵੀ ਨਾਲ ਲੈ ਕੇ ਆਇਓ, ਮੰਮੀ ਨੂੰ ਮਿਲੇ ਹੋਏ ਵੀ ਕਾਫੀ ਟਾਈਮ ਹੋ ਗਿਆ ਆ।" ਇਹ ਸਾਰਾ ਕੁਝ ਵੇਖ ਕੇ ਸੰਦੀਪ ਦੀ ਸੱਸ ਮਨ ਹੀ ਮਨ ਸੰਦੀਪ ਦੇ ਪੇਕਿਆਂ ਨੂੰ ਕੋਸ ਰਹੀ ਸੀ। ਸੰਦੀਪ ਦੇ ਪਾਪਾ ਦੇ ਜਾਂਦਿਆਂ ਹੀ ਸੰਦੀਪ ਦੀ ਸੱਸ ਰਸੋਈ ਵਿੱਚ ਆਈ ਤੇ ਉੱਥੇ ਰੱਖੇ ਹੋਏ ਫਲ ਤੇ ਮਠਿਆਈਆਂ ਵਾਲਾ ਥੈਲਾ ਫੜ ਕੇ ਕਹਿਣ ਲੱਗੀ, "ਆਹ ਲੈ, ਫਿਰ ਆ ਗਿਆ ਇਹਦੇ ਪੇਕਿਆਂ ਤੋਂ ਸੜਿਆ ਗਲਿਆ ਫਲ। ਲੱਖ ਸਮਝਾ ਲਓ ਪਰ ਇਹਨਾਂ ਨੂੰ ਤੇ ਇਹਦੇ ਮਾਂ ਪਿਓ ਨੂੰ ਕਿੱਥੇ ਸਮਝ ਆਉਂਦੀ ਆ।" ਸੰਦੀਪ ਦੀ ਸੱਸ ਨੂੰ ਵੀ ਹੁਣ ਆਦਤ ਪੈ ਚੁੱਕੀ ਸੀ ਸੰਦੀਪ ਤੇ ਉਹਦੇ ਪੇਕਿਆਂ ਨੂੰ ਤਾਅਨੇ ਮਾਰਨ ਦੀ ਤੇ ਸੰਦੀਪ ਦੇ ਪੇਕਿਆਂ ਤੋਂ ਆਈ ਹੋਈ ਹਰ ਚੀਜ਼ ਵਿੱਚ ਨੁਕਸ ਕੱਢਣ ਦੀ। ਸੰਦੀਪ ਦੀ ਸੱਸ ਪ੍ਰੀਤ ਨੂੰ ਬੁਲਾ ਕੇ ਕਹਿਣ ਲੱਗੀ, "ਪ੍ਰੀਤ, ਜਾ ਇਹ ਸਾਰਾ ਸਮਾਨ ਮੇਰੇ ਕਮਰੇ 'ਚ ਰੱਖ ਦੇ, ਜਾਂ ਤਾਂ ਕੰਮ ਵਾਲੀ ਨੂੰ ਦੇ ਦੇਵਾਂਗੇ ਜਾਂ ਕਿਸੇ ਜ਼ਰੂਰਤਮੰਦ 'ਚ ਵੰਡ ਦੇਵਾਂਗੇ।" ਸੰਦੀਪ ਸੋਚਣ ਲੱਗੀ ਕਿ ਮੇਰੀ ਸੱਸ ਹਰ ਵਾਰ ਸਾਰਾ ਸਮਾਨ ਆਪਣੇ ਕਮਰੇ ਵਿੱਚ ਕਿਉਂ ਰਖਵਾ ਦਿੰਦੀ ਆ, ਤੇ ਸੰਦੀਪ ਤਾਂ ਕਦੀ ਵੇਖ ਹੀ ਨਹੀਂ ਸਕੀ ਸੀ ਕਿ ਉਹਦੀ ਸੱਸ ਇਹ ਸਾਰਾ ਸਮਾਨ ਕੰਮ ਵਾਲੀ ਨੂੰ ਕਦੋਂ ਦਿੰਦੀ ਆ। ਇੱਕ ਵਾਰ ਕੰਮ ਵਾਲੀ ਵੀ ਦੱਸ ਰਹੀ ਸੀ ਕਿ ਮਾਲਕਣ ਨੇ ਤਾਂ ਮੈਨੂੰ ਕੋਈ ਸਮਾਨ ਨਹੀਂ ਦਿੱਤਾ। ਇਸ ਵਾਰ ਸੰਦੀਪ ਹਿੰਮਤ ਕਰਕੇ ਬੋਲੀ, "ਮੰਮੀ ਜੀ, ਇਹ ਸਮਾਨ ਮੈਨੂੰ ਇੰਨਾ ਵੀ ਬੁਰਾ ਨਹੀਂ ਲੱਗ ਰਿਹਾ। ਤੁਸੀਂ ਇੱਕ ਕੰਮ ਕਰੋ, ਸਾਰਾ ਸਮਾਨ ਮੈਨੂੰ ਦੇ ਦੇਵੋ, ਮੈਂ ਥੋੜਾ ਥੋੜਾ ਕਰਕੇ ਸਾਰਾ ਸਮਾਨ ਵਰਤ ਲੂੰਗੀ।" ਤਾਂ ਸੰਦੀਪ ਦੀ ਸੱਸ ਬੋਲੀ, "ਨਹੀਂ, ਤੂੰ ਇਹ ਗਲਿਆ ਸੜਿਆ ਫਲ ਖਾ ਕੇ ਬਿਮਾਰ ਪੈ ਗਈ ਤਾਂ ਘਰ ਦੇ ਕੰਮ ਕੌਣ ਕਰੂਗਾ? ਤੇ ਤੇਰੇ ਇਲਾਜ ਲਈ ਵੀ ਮੇਰੇ ਹੀ ਪੁੱਤ ਦੇ ਪੈਸੇ ਖਰਚ ਹੋਣਗੇ ਉਹ ਵੱਖ। ਕੋਈ ਲੋੜ ਨਹੀਂ ਆ ਤੈਨੂੰ ਇਹ ਫਲ ਖਾਣ ਦੀ। ਜਾ ਚੁੱਪਚਾਪ ਜਾ ਕੇ ਰਸੋਈ ਦਾ ਕੰਮ ਕਰ। ਅੱਜ ਤਾਂ ਤੂੰ ਮੇਰੇ ਤੋਂ ਬਿਨਾਂ ਪੁੱਛੇ ਆਪਣੇ ਪਾਪਾ ਨੂੰ ਖਾਣਾ ਖਵਾ ਦਿੱਤਾ ਨਾ, ਫਿਰ ਵੀ ਮੈਂ ਕੁਝ ਨਹੀਂ ਬੋਲੀ।
ਤੇਰਾ ਮਾਂ ਪਿਓ ਤਾਂ ਮੇਰੇ ਲਈ ਮੁਸੀਬਤ ਆ। ਇਸ ਵਾਰ ਤਾਂ ਮੈਂ ਕੁਝ ਨਹੀਂ ਕਿਹਾ, ਪਰ ਅਗਲੀ ਵਾਰ ਮੈਂ ਚੁੱਪ ਨਹੀਂ ਰਹਿਣਾ, ਸਮਝ ਗਈ? ਇਹ ਜਦੋਂ ਵੀ ਇੱਥੇ ਆਉਂਦੇ ਆ, ਮੈਨੂੰ ਤਾਂ ਇਹੋ ਲੱਗਦਾ ਆ ਕਿ ਇਹ ਮੁਸੀਬਤ ਸਾਡੇ ਘਰ ਕਿਉਂ ਆ ਗਈ। ਸੰਦੀਪ ਹਰ ਵਾਰ ਸੱਸ ਦੇ ਮੂੰਹੋਂ ਆਪਣੇ ਮਾਂ-ਪਿਓ ਲਈ ਮੁਸੀਬਤ ਸ਼ਬਦ ਸੁਣਦੀ ਤਾਂ ਉਹਨੂੰ ਬਹੁਤ ਬੁਰਾ ਲੱਗਦਾ। ਓਨੇ ਚਿਰ ਨੂੰ ਉਹਨੂੰ ਆਕਾਸ਼ ਦੀਆਂ ਸਾਰੀਆਂ ਗੱਲਾਂ ਯਾਦ ਆ ਗਈਆਂ ਕਿ ਉਹ ਨਹੀਂ ਚਾਹੁੰਦਾ ਕਿ ਘਰ 'ਚ ਕੋਈ ਕਲੇਸ਼ ਹੋ ਜਾਵੇ ਜਾਂ ਤੁਹਾਡਾ ਸੱਸ ਬਹੂ ਦਾ ਕੋਈ ਝਗੜਾ ਹੋਵੇ। ਸੰਦੀਪ ਗੱਲ ਦਾ ਬਤੰਗੜ ਬਣਾਏ ਬਿਨਾਂ ਚੁੱਪ ਰਹਿ ਗਈ, ਪਰ ਇਸ ਵਾਰ ਸੰਦੀਪ ਨੇ ਠਾਣ ਲਿਆ ਸੀ ਕਿ ਉਹ ਵੇਖ ਕੇ ਰਹੂਗੀ ਕਿ ਮੇਰੀ ਸੱਸ ਇਹ ਸਾਰਾ ਸਮਾਨ ਕੰਮ ਵਾਲੀ ਨੂੰ ਕਦੋਂ ਦਿੰਦੀ ਆ। 2-3 ਦਿਨ ਗੁਜ਼ਰ ਜਾਣ ਤੇ ਵੀ ਜਦੋਂ ਸੰਦੀਪ ਨੇ ਵੇਖਿਆ ਕਿ ਸੱਸ ਨੇ ਉਹ ਸਮਾਨ ਕਿਸੇ ਨੂੰ ਵੀ ਨਹੀਂ ਦਿੱਤਾ, ਤਾਂ ਉਹ ਆਪਣੀ ਸੱਸ ਦੀ ਗੈਰ ਮੌਜੂਦਗੀ ਵਿੱਚ ਉਹਦੇ ਕਮਰੇ ਵਿੱਚ ਜਾ ਕੇ ਵੇਖਦੀ ਆ ਤਾਂ ਹੈਰਾਨ ਰਹਿ ਜਾਂਦੀ ਆ। ਉਹਦੇ ਵਿੱਚੋਂ ਅੱਧਾ ਸਮਾਨ ਤਾਂ ਉੱਡ ਚੁੱਕਿਆ ਸੀ। ਮਤਲਬ ਉਹ ਸਮਝ ਚੁੱਕੀ ਸੀ ਕਿ ਉਹਦੀ ਸੱਸ ਤੇ ਨਨਾਣ ਉਹਦੇ ਪੇਕਿਆਂ ਤੋਂ ਆਇਆ ਹੋਇਆ ਸਾਰਾ ਸਮਾਨ ਇਕੱਲੀਆਂ ਹੀ ਖਾ ਜਾਂਦੀਆਂ ਆ ਤੇ ਵੈਸੇ ਮੇਰੇ ਪੇਕਿਆਂ ਤੋਂ ਆਏ ਹੋਏ ਸਮਾਨ ਵਿੱਚ ਇੰਨਾ ਨੁਕਸ ਕੱਢਦੀਆਂ ਆ। ਜਦੋਂ ਸੰਦੀਪ ਨੇ ਆਪਣੀ ਸੱਸ ਨਾਲ ਇਸ ਬਾਰੇ ਗੱਲ ਕੀਤੀ ਤਾਂ ਉਹਦੀ ਸੱਸ ਕਹਿਣ ਲੱਗੀ, ਹਾਏ ਰੱਬਾ, ਸਾਡੇ ਘਰ ਕੀ ਖਾਣ ਦੀ ਕਮੀ ਆ ਜਿਹੜਾ ਮੈਂ ਤੇਰੇ ਪੇਕਿਆਂ ਤੋਂ ਆਇਆ ਹੋਇਆ ਸਮਾਨ ਖਾਊਂਗੀ? ਉਹਦੇ ਵਿੱਚੋਂ ਅੱਧਾ ਸਮਾਨ ਤਾਂ ਮੈਂ ਉਸ ਦਿਨ ਮੰਦਰ ਦੇ ਬਾਹਰ ਬੈਠੇ ਭਿਖਾਰੀਆਂ ਨੂੰ ਦੇ ਆਈ ਸੀ ਤੇ ਅੱਧਾ ਸਮਾਨ ਕੱਲ੍ਹ ਮੈਂ ਫਿਰ ਦੇਣ ਜਾਊਂਗੀ। ਉਹਦੀ ਸੱਸ ਨੇ ਫਿਰ ਗੱਲ ਨੂੰ ਘੁਮਾ ਦਿੱਤਾ ਸੀ, ਜਦ ਕਿ ਸੰਦੀਪ ਨੇ ਉਹਨਾਂ ਨੂੰ ਉਹ ਸਮਾਨ ਬਾਹਰ ਲਿਜਾਂਦੇ ਹੋਏ ਵੇਖਿਆ ਹੀ ਨਹੀਂ ਸੀ। ਸੰਦੀਪ ਹੁਣ ਸਮਝ ਗਈ ਸੀ ਕਿ ਉਹਦੀ ਸੱਸ ਝੂਠੀ ਤੇ ਪਖੰਡੀ ਆ, ਇਸ ਲਈ ਉਹਦੇ ਨਾਲ ਬਹਿਸ ਕਰਨਾ ਮਤਲਬ ਆਪਣਾ ਹੀ ਮੂੰਹ ਖਰਾਬ ਕਰਨਾ ਸੀ। ਸੰਦੀਪ ਨੇ ਆਕਾਸ਼ ਨੂੰ ਵੀ ਕੁਝ ਨਾ ਦੱਸਿਆ, ਕਿਉਂਕਿ ਆਕਾਸ਼ ਨੂੰ ਆਪਣੀ ਮਾਂ ਤੇ ਭੈਣ ਤੇ ਬਹੁਤ ਵਿਸ਼ਵਾਸ ਸੀ ਤੇ ਸੰਦੀਪ ਆਕਾਸ਼ ਨੂੰ ਇਹ ਸਾਰਾ ਕੁਝ ਦੱਸ ਕੇ ਉਹਦਾ ਵਿਸ਼ਵਾਸ ਤੋੜਨਾ ਨਹੀਂ ਸੀ ਚਾਹੁੰਦੀ। ਸੰਦੀਪ ਨੇ ਸਭ ਕੁਝ ਰੱਬ ਤੇ ਛੱਡ ਦਿੱਤਾ ਤੇ ਉਹ ਪਹਿਲਾਂ ਵਾਂਗ ਆਪਣੇ ਘਰ ਦੇ ਕੰਮ ਕਰਨ ਲੱਗ ਪਈ। ਇੱਕ ਦਿਨ ਪ੍ਰੀਤ ਦਾ ਰਿਸ਼ਤਾ ਤੈਅ ਹੋ ਗਿਆ ਤੇ ਸੰਦੀਪ ਦੀ ਸੱਸ ਨੇ ਆਪਣੀ ਕੁੜੀ ਦਾ ਬਹੁਤ ਧੂਮ-ਧਾਮ ਨਾਲ ਵਿਆਹ ਕਰ ਦਿੱਤਾ। ਵਿਆਹ ਤੋਂ ਬਾਅਦ ਦੋਵੇਂ ਮਾਂ ਧੀ ਰੋਜ਼ ਫੋਨ ਤੇ ਗੱਲ ਕਰਦੀਆਂ। ਪ੍ਰੀਤ ਆਪਣੀ ਮਾਂ ਨੂੰ ਆਪਣੇ ਸਹੁਰਿਆਂ ਦੀਆਂ ਸਾਰੀਆਂ ਗੱਲਾਂ ਦੱਸਦੀ। ਪ੍ਰੀਤ ਨੂੰ ਵੀ ਆਪਣੇ ਸਹੁਰੇ ਜਾ ਕੇ ਉਹਨਾਂ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਹੜੀਆਂ ਚੁਣੌਤੀਆਂ ਤੋਂ ਸੰਦੀਪ ਲੰਘੀ ਸੀ। ਹੁਣ ਸੰਦੀਪ ਦੀ ਸੱਸ ਨੂੰ ਆਪਣੀ ਕੁੜੀ ਦੀ ਬਹੁਤ ਚਿੰਤਾ ਹੋਣ ਲੱਗੀ ਸੀ। ਸੰਦੀਪ ਦੀ ਸੱਸ ਹੁਣ ਧੀ ਦੀ ਮਾਂ ਦੇ ਕਿਰਦਾਰ ਵਿੱਚ ਆ ਗਈ ਸੀ। ਉਸੇ ਮਾਂ ਨੇ ਜਿਸ ਨੇ ਸੱਸ ਦੇ ਕਿਰਦਾਰ ਵਿੱਚ ਆਪਣੀ ਬਹੂ ਨੂੰ ਬਹੁਤ ਪਰੇਸ਼ਾਨ ਕੀਤਾ ਸੀ, ਹੁਣ ਮਾਂ ਦੇ ਕਿਰਦਾਰ ਵਿੱਚ ਉਹ ਹਮੇਸ਼ਾ ਚਿੰਤਾ ਵਿੱਚ ਰਹਿੰਦੀ ਤੇ ਇੱਥੇ ਕਹਿੰਦੀ ਰਹਿੰਦੀ, ਹਾਏ ਰੱਬਾ, ਮੇਰੀ ਧੀ ਕਿੰਨੀ ਦੁਖੀ ਹੋ ਗਈ ਆ। ਉੱਥੇ ਜਾ ਕੇ ਘਰ ਦੇ ਸਾਰੇ ਕੰਮ ਇਕੱਲੀ ਨੂੰ ਕਰਨੇ ਪੈਂਦੇ ਆ, ਸਾਰਿਆਂ ਦਾ ਧਿਆਨ ਰੱਖਦੀ ਆ। ਉਹਦਾ ਸੱਸ ਸਹੁਰਾ ਤਾਂ ਉਹਨੂੰ ਬਹੁਤ ਤੰਗ ਕਰਦਾ ਆ। ਉਹ ਟਾਈਮ ਨਾਲ ਉਹਨਾਂ ਨੂੰ ਖਾਣ ਪੀਣ ਨੂੰ ਵੀ ਦੇ ਦਿੰਦੀ ਆ, ਫਿਰ ਵੀ ਉਹਦੀ ਸੱਸ ਤੇ ਨਨਾਣ ਉਹਦੇ ਹਰ ਕੰਮ 'ਚ ਨੁਕਸ ਕੱਢਦੀਆਂ ਰਹਿੰਦੀਆਂ ਆ। ਉਹਨਾਂ ਨੂੰ ਮੇਰੀ ਧੀ ਦੀ ਚੰਗਿਆਈ ਦਿਖਾਈ ਹੀ ਨਹੀਂ ਦਿੰਦੀ। ਤਾਂ ਸੰਦੀਪ ਆਪਣੀ ਸੱਸ ਨੂੰ ਐਵੇਂ ਚਿੰਤਾ ਵਿੱਚ ਵੇਖ ਕੇ ਸੋਚਦੀ ਕਿ ਤੁਸੀਂ ਤੇ ਤੁਹਾਡੀ ਕੁੜੀ ਨੇ ਮੇਰੇ ਨਾਲ ਵੀ ਤਾਂ ਇਹੋ ਕੀਤਾ ਸੀ, ਉਦੋਂ ਤਾਂ ਤੁਹਾਨੂੰ ਕਦੀ ਵੀ ਮੇਰੀ ਚੰਗਿਆਈ ਨਹੀਂ ਦਿਖਾਈ ਦਿੰਦੀ ਸੀ।
ਥੋੜੇ ਦਿਨ ਬਾਅਦ ਸੰਦੀਪ ਦੀ ਸੱਸ ਨੂੰ ਖਬਰ ਮਿਲੀ ਕਿ ਪ੍ਰੀਤ ਦੀ ਸਿਹਤ ਖਰਾਬ ਹੋ ਗਈ ਆ। ਉਹ ਤੁਰੰਤ ਹੀ ਆਪਣੀ ਕੁੜੀ ਨੂੰ ਮਿਲਣ ਲਈ ਉਹਦੇ ਸਹੁਰੇ ਚਲੀ ਗਈ। ਕੁੜੀ ਦੇ ਸਹੁਰੇ ਪਹਿਲੀ ਵਾਰ ਜਾ ਰਹੀ ਸੀ, ਇਸ ਲਈ ਰਸਤੇ ਵਿੱਚ ਉਹਨੇ ਕੁਝ ਫਲ ਤੇ ਮਠਿਆਈਆਂ ਵੀ ਲੈ ਲਈਆਂ ਤੇ ਪ੍ਰੀਤ ਦੇ ਸਹੁਰੇ ਪਹੁੰਚ ਗਈ। ਪ੍ਰੀਤ ਵੀ ਆਪਣੀ ਮਾਂ ਨੂੰ ਵੇਖ ਕੇ ਬਹੁਤ ਖੁਸ਼ ਹੋ ਗਈ ਤੇ ਉਹਦੀ ਸਿਹਤ ਵੀ ਪਹਿਲਾਂ ਤੋਂ ਕੁਝ ਬਿਹਤਰ ਸੀ। ਮਾਂ ਨੂੰ ਮਿਲ ਜੁਲ ਕੇ ਉਹ ਰਸੋਈ ਵਿੱਚ ਜਾ ਕੇ ਆਪਣੀ ਮਾਂ ਲਈ ਚਾਹ ਨਾਸ਼ਤਾ ਲੈ ਆਈ। ਓਨੇ ਟਾਈਮ ਨੂੰ ਉਹਦੀ ਸੱਸ ਜ਼ੋਰ-ਜ਼ੋਰ ਨਾਲ ਚਿੱਲਾਉਣ ਲੱਗੀ। ਚਿੱਲਾਉਣ ਦੀ ਆਵਾਜ਼ ਸੰਦੀਪ ਦੀ ਸੱਸ ਤੱਕ ਪਹੁੰਚ ਰਹੀ ਸੀ। ਪ੍ਰੀਤ ਦੌੜ ਕੇ ਰਸੋਈ ਵਿੱਚ ਗਈ ਤਾਂ ਪ੍ਰੀਤ ਦੀ ਸੱਸ ਕਹਿਣ ਲੱਗੀ, ਬਹੂ, ਇਹ ਕਿਹੋ ਜਿਹੇ ਗਲੇ ਸੜੇ ਫਲ ਤੇ ਗੰਦੀ ਮਠਿਆਈ ਲੈ ਕੇ ਆਈ ਆ ਤੇਰੀ ਮਾਂ? ਆਪਣੀ ਮਾਂ ਨੂੰ ਕਹਿ ਦੇ ਕਿ ਅੱਗੇ ਤੋਂ ਸਾਡੇ ਘਰ ਕਦੀ ਇਹੋ ਜਿਹਾ ਗੰਦਾ ਸਮਾਨ ਨਾ ਲੈ ਕੇ ਆਵੇ। ਸਾਡੇ ਘਰ ਖਾਣ ਦੀ ਕਮੀ ਨਹੀਂ ਆ ਕੋਈ, ਸਾਡੀ ਤਾਂ ਕੰਮ ਵਾਲੀ ਵੀ ਇਹੋ ਜਿਹਾ ਸਮਾਨ ਨਾ ਲੈ ਕੇ ਜਾਵੇ, ਤੇ ਜੇ ਗਲਤੀ ਨਾਲ ਉਹਨੂੰ ਦੇ ਵੀ ਦਿੱਤਾ ਤਾਂ ਉਹ ਬਿਮਾਰ ਹੋ ਜਾਊਗੀ, ਤਾਂ ਘਰ ਦਾ ਕੰਮ ਕੌਣ ਕਰੂਗਾ? ਤੇ ਉੱਪਰੋਂ ਉਹ ਸਾਨੂੰ ਹੀ ਕੋਸੂਗੀ ਤੇ ਕਹੂਗੀ ਕਿ ਮਾਲਕਣ ਨੇ ਇਹ ਕਿਹੋ ਜਿਹਾ ਗਲਿਆ ਸੜਿਆ ਸਮਾਨ ਮੈਨੂੰ ਦੇ ਦਿੱਤਾ। ਅਸੀਂ ਗਰੀਬ ਜ਼ਰੂਰ ਆ, ਪਰ ਚੰਗਾ ਖਾਂਦੇ ਆ। ਇਸ ਲਈ ਅੱਗੇ ਤੋਂ ਆਪਣੀ ਮਾਂ ਨੂੰ ਕਹਿ ਦੇਵੀਂ ਕਿ ਇੱਥੇ ਕੋਈ ਵੀ ਸਮਾਨ ਲਿਆਉਣ ਦੀ ਕੋਈ ਲੋੜ ਨਹੀਂ ਆ। ਤੇਰਾ ਮਾਂ ਪਿਓ ਨਾ ਹੋ ਗਿਆ, ਸਾਡੇ ਲਈ ਤਾਂ ਮੁਸੀਬਤ ਹੀ ਬਣ ਗਿਆ। ਪ੍ਰੀਤ ਦੀ ਸੱਸ ਦੀ ਆਵਾਜ਼ ਬਾਹਰ ਹਾਲ ਵਿੱਚ ਬੈਠੀ ਪ੍ਰੀਤ ਦੀ ਮਾਂ ਦੇ ਕੰਨਾਂ ਵਿੱਚ ਸਾਫ਼ ਸੁਣਾਈ ਦੇ ਰਹੀ ਸੀ ਤਾਂ ਉਹਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਰਹੇ ਸੀ। ਉਹਨੇ ਤੁਰੰਤ ਆਪਣੇ ਅੱਥਰੂ ਪੂੰਝੇ ਕਿ ਕੋਈ ਵੇਖ ਨਾ ਲਵੇ। ਓਨੇ ਨੂੰ ਪ੍ਰੀਤ ਦੀ ਸੱਸ ਸਾਰਾ ਸਮਾਨ ਲੈ ਕੇ ਬਾਹਰ ਆ ਗਈ ਤੇ ਪ੍ਰੀਤ ਦੀ ਮਾਂ ਨੂੰ ਵਾਪਸ ਕਰਦੇ ਹੋਏ ਬੋਲੀ, ਭੈਣ ਜੀ, ਅੱਗੇ ਤੋਂ ਸਾਡੇ ਘਰ ਇਹੋ ਜਿਹਾ ਸਮਾਨ ਨਾ ਲੈ ਕੇ ਆਇਓ। ਗਲਤੀ ਨਾਲ ਜੇ ਬੱਚਿਆਂ ਨੇ ਮੂੰਹ 'ਚ ਪਾ ਲਿਆ ਤਾਂ ਉਹ ਬਿਮਾਰ ਹੋ ਜਾਣਗੇ। ਸਾਡੇ ਘਰ ਖਾਣ ਦੀ ਕਮੀ ਨਹੀਂ ਆ। ਪ੍ਰੀਤ ਵੀ ਆਪਣੀ ਮਾਂ ਦਾ ਅਪਮਾਨ ਆਪਣੀਆਂ ਅੱਖਾਂ ਨਾਲ ਵੇਖ ਰਹੀ ਸੀ, ਪਰ ਕੁਝ ਕਹਿ ਨਾ ਸਕੀ। ਪ੍ਰੀਤ ਦੀ ਮਾਂ ਬੇਇੱਜ਼ਤ ਹੋ ਕੇ ਸਾਰਾ ਸਮਾਨ ਹੱਥ ਵਿੱਚ ਫੜੇ ਹੋਏ ਉਦਾਸੀ ਨਾਲ ਬਾਹਰ ਨਿਕਲ ਗਈ ਤੇ ਸੋਚਣ ਲੱਗੀ, ਮੈਂ ਆਪਣੀ ਬਹੂ ਦੇ ਮਾਂ-ਪਿਓ ਨੂੰ ਬਹੁਤ ਅਪਮਾਨਿਤ ਕੀਤਾ ਆ, ਪਰ ਅਸੀਂ ਤਾਂ ਉਹਦੇ ਪੇਕਿਆਂ ਨੂੰ ਬੇਇੱਜ਼ਤ ਕਰਕੇ ਉਹਦੇ ਪੇਕਿਆਂ ਤੋਂ ਆਇਆ ਹੋਇਆ ਸਮਾਨ ਖੁਦ ਖਾ ਜਾਂਦੇ ਸੀ, ਪਰ ਇੱਥੇ ਤਾਂ ਸੱਚਮੁੱਚ ਮੈਨੂੰ ਸਾਰਾ ਸਮਾਨ ਵਾਪਸ ਫੜਾ ਦਿੱਤਾ ਆ ਤੇ ਮੇਰੀ ਇਹੋ ਜਿਹੀ ਬੇਇੱਜ਼ਤੀ ਕੀਤੀ ਕਿ ਦੁਬਾਰਾ ਇੱਥੇ ਆਉਣ ਦੀ ਮੇਰੀ ਇੱਛਾ ਹੀ ਖਤਮ ਹੋ ਗਈ ਆ। ਤੇ ਆਪਣੇ ਲਈ ਮੁਸੀਬਤ ਸ਼ਬਦ ਸੁਣ ਕੇ ਪ੍ਰੀਤ ਦੀ ਮਾਂ ਨੂੰ ਆਪਣੇ ਦੁਆਰਾ ਬੋਲੇ ਗਏ ਸਾਰੇ ਸ਼ਬਦ ਯਾਦ ਆ ਗਏ। ਖੈਰ, ਧੀ ਦਾ ਸਹੁਰਾ ਘਰ ਸੀ, ਇਸ ਲਈ ਉਹਨੂੰ ਝੁਕਣਾ ਪੈ ਗਿਆ। ਹੁਣ ਧੀ ਦੇ ਸਹੁਰੇ ਖਾਲੀ ਹੱਥ ਤਾਂ ਜਾ ਨਹੀਂ ਸਕਦੇ, ਇਸ ਲਈ ਕੁਝ ਨਾ ਕੁਝ ਤਾਂ ਲੈ ਕੇ ਜਾਣਾ ਹੀ ਪੈਂਦਾ ਆ। ਪਰ ਇੱਥੇ ਤਾਂ ਪਹਿਲੀ ਵਾਰ ਹੀ ਇੱਜ਼ਤ ਦੀ ਧੱਜੀ ਉੱਡ ਗਈ। ਉਸ ਦਿਨ ਉਹਨੇ ਕਸਮ ਖਾ ਲਈ ਕਿ ਹੁਣ ਉਹ ਧੀ ਦੇ ਸਹੁਰੇ ਵਾਪਸ ਕਦੀ ਵੀ ਨਹੀਂ ਆਊਗੀ। ਉਹਨੇ ਜਿਹੜੇ ਵੀ ਕਰਮ ਕੀਤੇ ਸੀ, ਘੁੰਮ ਫਿਰ ਕੇ ਸਾਰਾ ਕੁਝ ਉਹਦੇ ਕੋਲ ਵਾਪਸ ਹੀ ਆ ਗਿਆ। ਸ਼ਾਇਦ ਇਸੇ ਲਈ ਕਹਿੰਦੇ ਆ ਕਿ ਕਿਸੇ ਨੂੰ ਅਪਮਾਨਿਤ ਨਾ ਕਰੋ, ਕਿਸੇ ਨੂੰ ਛੋਟਾ ਨਾ ਦਿਖਾਓ, ਕਿਉਂਕਿ ਸਮੇਂ ਦਾ ਪਹੀਆ ਇਵੇਂ ਘੁੰਮਦਾ ਆ ਕਿ ਸਭ ਕੁਝ ਘੁੰਮ ਕੇ ਵਾਪਸ ਆਪਣੇ ਤੱਕ ਹੀ ਆ ਜਾਂਦਾ ਆ। ਅੱਜ ਸੰਦੀਪ ਦੀ ਸੱਸ ਸੰਦੀਪ ਦੇ ਪੇਕਿਆਂ ਦਾ ਦਰਦ ਚੰਗੀ ਤਰ੍ਹਾਂ ਮਹਿਸੂਸ ਕਰ ਪਾ ਰਹੀ ਸੀ ਤੇ ਉਹਨੇ ਹੁਣ ਆਪਣੇ ਕੰਨ ਫੜ ਲਏ ਸੀ ਕਿ ਹੁਣ ਉਹ ਕਦੀ ਵੀ ਬਹੂ ਤੇ ਉਹਦੇ ਪੇਕਿਆਂ ਦਾ ਅਪਮਾਨ ਨਹੀਂ ਕਰੂਗੀ। ਆਖਿਰ ਬਹੂ ਵੀ ਕਿਸੇ ਦੀ ਧੀ ਆ, ਚਾਹੇ ਉਹਨੂੰ ਧੀ ਵਰਗਾ ਪਿਆਰ ਨਾ ਕਰ ਸਕੀ, ਪਰ ਬਹੂ ਵਾਲਾ ਸਨਮਾਨ ਜ਼ਰੂਰ ਦਵਾਂਗੀ। ਸੰਦੀਪ ਦੀ ਸੱਸ ਉਦਾਸ ਹੋਈ ਆ ਕੇ ਸੋਫੇ ਤੇ ਬਹਿ ਗਈ, ਬਿਲਕੁਲ ਨਿਢਾਲ ਜਿਹੀ ਹੋਈ ਸੀ। ਸੰਦੀਪ ਤੁਰੰਤ ਉਹਨਾਂ ਲਈ ਗਰਮ-ਗਰਮ ਚਾਹ ਬਣਾ ਕੇ ਲੈ ਕੇ ਆਈ ਤਾਂ ਸੰਦੀਪ ਦੀ ਸੱਸ ਕਹਿਣ ਲੱਗੀ, ਸੰਦੀਪ, ਅੱਜ ਤੈਨੂੰ ਸਤਾਉਣ ਦਾ ਫਲ ਮੈਨੂੰ ਮਿਲ ਗਿਆ। ਜਿਵੇਂ ਮੈਂ ਤੇਰੇ ਨਾਲ ਕੀਤਾ, ਉਵੇਂ ਹੀ ਪ੍ਰੀਤ ਨਾਲ ਵੀ ਹੋ ਰਿਹਾ ਆ। ਇਹ ਕਹਿ ਕੇ ਉਹ ਰੋਣ ਲੱਗੀ। ਸੰਦੀਪ ਨੇ ਉਹਨਾਂ ਨੂੰ ਦਿਲਾਸਾ ਦਿੱਤਾ ਤੇ ਚੁੱਪ ਕਰਾਇਆ, ਕਿਉਂਕਿ ਅੱਜ ਉਹ ਇੱਕ ਹਾਰੀ ਹੋਈ ਸੱਸ ਨਹੀਂ, ਹਾਰੀ ਹੋਈ ਮਾਂ ਨੂੰ ਵੇਖ ਰਹੀ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।